ਆਓ ਤੁਹਾਨੂੰ ਦਿਖਾਉਣੇ ਆ ਮੈਚ। ਆ ਪਹਿਲਾ ਮੈਚ ਆ।
ਨੰਬਰ ਇਹਨਾਂ ਦੇ ਹਿੱਸੇ ਜੁੜਦਾ ਹੈ। ਲੈ ਵੀ ਰੂਪ ਬਾਈ, ਜਿਹੜੇ ਪੈਸੇ ਬੋਲੇ ਗਏ ਆ, ਇੱਥੇ ਮਾੜਾ ਜਿਹਾ ਝਰੀਟ ਮਾਰ ਲਈ, ਕਿਉਂਕਿ ਬਾਅਦ ਵਿੱਚ ਪੰਗਾ ਪੈ ਜਾਂਦਾ ਹੈ। ਆ ਸਾਥੋਂ ਵੀ ਮੰਗਦੇ ਆ, ਪਰ ਮੈਨੂੰ ਕੋਈ ਪੈਸਾ ਨਾ ਦਿਓ, ਜਿਹੜੇ ਪੈਸੇ ਨਾ ਖਿਡਾਰੀਆਂ ਤੱਕ ਦਿਓ, ਪਰ ਬੋਲ ਸਕਦੇ ਆ, ਸਾਡੀ ਬੇਨਤੀ ਹੈ, ਕਿਉਂਕਿ ਖਿਡਾਰੀ ਦਾ ਪੈਸਾ ਖਾਣਾ ਦੇ ਮਾਸ ਬਰਾਬਰ ਹੈ ਮੇਰੇ ਵੀਰੋ, ਇਹਨਾਂ ਦੇ ਨੰਗੇ ਪਿੰਡੇ ਦੀ ਕਮਾਈ ਹੈ। ਆਹ ਰੇਡ ਪੈ ਗਈ ਚੱਕਾਂ ਵਾਲੇ ਮੁੰਡੇ ਦੀ, ਇੱਕ ਪਾਸੇ ਚਾਰ ਸਟਾਪਰ ਤਿਆਰ, ਪੂਹਲੇ ਵਾਲਿਆ ਲਾ ਜੱਫਾ। ਨਿੱਕਿਆ ਜੇ ਇੱਕ ਜੱਫਾ ਵੀ ਸਾਰੇ ਮੈਚ ਲਾਤੇ ਤੇ 5000 ਸ਼ਹਿਰੀ ਡੇਅਰੀ ਵਾਲਾ ਕਹਿੰਦਾ ਵੀ ਸਾਡੇ ਵੱਲੋਂ ਦਿੱਤਾ ਜਾਣਾ ਹੈ। ਬਹੁਤ ਬਹੁਤ ਧੰਨਵਾਦ ਬਿੱਟੂ ਸਾਡਾ ਵੀਰ ਤੇ ਬਲਵਿੰਦਰ ਸਰਪੰਚ ਉਹਨਾਂ ਵੱਲੋਂ 1100-1100 ਅਰਸ਼ੇ ਦਾ ਜੱਫਾ ਆਊਗਾ। ਉਧਰ ਰੇਡ ਸੋਨੀ ਪੂਹਲੇ ਵਾਲੇ ਦੀ ਤੇ ਨਿੱਕਾ ਵੀਰ ਦਾ।
ਆਹ ਸਾਹਮਣੇ ਸੋਨੀ ਕਹਿੰਦੇ ਪੂਹਲੇ ਵਾਲਾ ਕਬੱਡੀ ਪਾ ਰਿਹਾ ਹੈ। ਮੈਚ, ਆਹ ਸਾਹਮਣੇ ਜਿਹੜੇ ਪੈਸੇ ਪੂਸੇ ਲਾਉਣੇ ਆ, ਹੁਣ ਲਾ ਲਓ, ਉਹ ਮਿੱਤਰਾਂ ਨੂੰ ਹੁਣ ਨੱਪ ਲਾ।
ਹੁਣ ਕਹਿੰਦੇ ਆ ਕਰਤਾ ਬਾਈ ਕੰਮ ਜਿਹੜੇ
ਕਰਤਾ ਸੀ, ਕਰਤਾ, ਉਹ ਕੰਮ ਕਰਤਾ।
ਮੈਂ ਆਖਿਆ ਵੀ ਇੱਥੇ ਨਾ ਖੜੋ, ਨਾ ਖੜੋ, ਪਿੱਛੇ ਹੋ ਕੇ ਖੜ ਜਾਓ ਵੀ, ਪਿੱਛੇ ਹੋ ਕੇ ਖੜ ਜਾਓ। ਪਰ ਸਾਨ੍ਹਾਂ ਦੇ ਭੇੜਾਂ 'ਚ ਕੱਟੇ ਵੱਛਿਆਂ ਦਾ ਕੀ ਵੱਟਿਆ ਜਾਂਦਾ ਯਾਰ। ਕਬੱਡੀ ਆ, ਜਿਹੜਾ ਤੂੰ ਕਰਾਇਆ। ਲਓ ਸਾਹਮਣੇ ਕਬੱਡੀ, ਕਬੱਡੀ, ਕਬੱਡੀ। ਛੋਟੇ ਵੀਰ ਕਰੀਂ ਗੱਲ।
ਲਓ ਸਾਹਮਣੇ ਦੋਵੇਂ ਪਾਸੇ ਗੁਰਭੇਜ ਮਾਨ ਬਾਈ ਸਾਡਾ ਚੁੱਕੀ ਕਲਾਂ ਵਾਲਾ ਕਰੇ ਲੈ ਬੈਠਾ ਤੇ ਬਾਈ ਕਹਿੰਦਾ ਸੋਨੀ ਰੇਡ ਲੈ ਕੇ ਆਵੇਗਾ ਤੇ ਰੁਪਈਆ 5-500
ਚੈਨਲ ਖੋਲ ਕੇ ਸਟੇਟਸ ਪਾਈਂ।
ਜੱਫਾ ਲਾਊ ਤੇ ਹੈਪੀ ਵੱਲੋਂ ਦਿੱਤੇ ਜਾਣੇ ਉਹਦੇ ਵੀਰ ਵੱਲੋਂ।
ਇਹਨੂੰ ਨਹੀਂ ਵੱਜਣ ਦਿੰਦੇ।
ਇਧਰਲੇ ਪਾਸੇ ਕਬੱਡੀ 100 ਰੁਪਏ ਦੀ ਆ। ਨਿੱਕੇ ਹੈਪੀ ਪੈਸੇ ਫੜ ਲਈਂ ਭਰਾ, ਡਾਇਰੈਕਟ ਪੈਸੇ ਦੇ ਕੇ ਆਈਂ ਇਹਨੂੰ। ਔਰ ਇਧਰਲੇ ਪਾਸੇ ਕਬੱਡੀ, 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 500।
ਤੈਨੂੰ ਕਿਹਾ ਸੀ ਨਾ।
ਸ਼ਾਰਦੇ ਵਾਲੇ ਵੱਲੋਂ।
ਜਿੱਤ ਗਿਆ ਚੱਕ ਰਾਮ ਸਿੰਘ ਵਾਲਾ।
ਨਿੱਕੇ ਦੇ ਭਰਾ ਵੱਲੋਂ ਸੋਨੀ ਨਹੀਂ, ਉਹਨੂੰ ਦੇ ਦੀ ਯਾਰ ਬਾਅਦ ਚ। ਆ 500 ਸਰ ਅਰਸ਼ੇ।
ਪਰ ਇੱਕ ਜੱਫਾ ਇੱਧਰ ਵੀ ਹੈ ਨਾ।
ਬਾਈ, 500।
ਹੈਗਾ?
ਪਾ ਦੀ ਇਹਦੇ ਖਾਤੇ 'ਚ ਜੱਫਾ ਲਾ ਕੇ। ਕਿਉਂਕਿ ਆਪਾਂ ਸਾਰਿਆਂ ਨੂੰ ਬਰਾਬਰ ਬਰਾਬਰ ਦਾ Match ਹੈ ਪੂਹਲੇ ਪਿੰਡ ਦੀ ਖੇਡ ਗਰਾਊਂਡ ਦੇ ਵਿੱਚ ਮੇਰੇ ਵੀਰੋ।
ਕੱਢੀ YouTube channel.
ਚੱਕ ਰਾਮ ਸਿੰਘ ਵਾਲੇ ਵੱਲੋਂ ਬਾਜ ਕਬੱਡੀ ਪਾ ਰਿਹਾ ਹੈ। ਗੱਗੂ ਕਰੀਂ ਗੱਲ।
ਆਹ ਸਾਹਮਣੇ ਬਾਜ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਜਾਫੀ ਮੇਰੇ ਵੀਰੋ ਚਾਰ, ਔਰ ਚਾਰਾਂ ਵਿੱਚੋਂ ਕਿਹੜਾ ਨੌਜਵਾਨ? ਫੇਰ, ਫੇਰ, ਫੇਰ।
ਥੱਲੇ ਚੱਲ। ਮੈਚ ਫਸ ਗਿਆ।
ਬੱਲੇ, ਬੱਲੇ, ਬੱਲੇ।
ਥੱਲੇ ਆ। WhatsApp ਤੇ ਤੇ ਆਪਣੇ ਜਿਹੜੇ ਪਿੰਡ ਦੇ ਗਰੁੱਪਾਂ 'ਚ ਤੇ WhatsApp ਤੇ।
ਆਹ ਜਿਹਨੇ ਜੱਫਾ ਲਾਇਆ ਸੀ, ਜਿਹੜੇ ਪੈਸੇ ਬੁਲਾਏ ਉਹ ਲਿਖ ਲਈ, ਜਿਹੜੇ ਜਿਹੜੇ ਵੀਰਾਂ ਵੱਲੋਂ ਪੈਸੇ ਬੁਲਾਏ ਗਏ ਸੀ, ਉਹ ਲਿਖ ਲਿਓ, ਕਿਉਂਕਿ ਖਿਡਾਰੀਆਂ ਦੀ ਕਮਾਈ ਖਿਡਾਰੀਆਂ ਤੱਕ ਪਹੁੰਚਣੀ ਚਾਹੀਦੀ ਹੈ ਮੇਰੇ ਵੀਰੋ। ਆਓ, ਸੋਨੀ ਪੂਹਲੇ ਵਾਲਾ।
ਹਾਂ, ਜੱਸਾ ਸਾਬੀ ਵਾਲਾ ਇੱਕ ਵੱਖਰਾ ਹੀ ਐਲਾਨ ਕਰਾਉਂਦਾ ਹੈ। ਜਿਹੜਾ ਲਗਾਤਾਰ ਤਿੰਨ ਜੱਫੇ ਲਾ ਦੂ, ਉਹਨੂੰ ਇੱਕ ਮਹੀਨਾ ਕੇਲੇ ਫ੍ਰੀ। ਤੇਰੇ ਕੇਲੇ ਵੀ ਬਹੁਤ ਬਣਦੇ ਆ ਜੱਸੇ, ਧੰਨਵਾਦ ਆ ਬਾਈ ਤੇਰਾ ਬਹੁਤ ਬਹੁਤ। ਇਹ ਸ਼ੇਕ ਸ਼ੂਕ ਬਹੁਤ ਪੀਂਦੇ ਆ, ਇਹ ਕਬੱਡੀ ਵਾਲੇ ਆ। ਇਹ ਜਿਹੜਾ ਤਿੰਨ ਜੱਫੇ ਲਾ ਦੂ ਸੀ ਰਿਹਾ, ਜੱਸਾ ਸਾਬੀ ਵਾਲਾ ਕਹਿੰਦਾ ਮਹੀਨਾ ਕੇਲੇ ਫ੍ਰੀ। ਲਾਓ ਜੱਫਾ, ਪਹਿਲਾ ਜੱਫਾ। ਉਹ ਨਿੱਕਾ, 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 ਇੱਥੇ ਰੱਖੀਂ, ਇੱਥੇ ਰੱਖੀਂ, ਉੱਠ ਖੜ੍ਹ। ਇਹ ਆਏ ਹਾਏ।
ਏ ਚੱਕਾਂ ਵਾਲਾ ਭੱਜ ਗਿਆ, ਚੱਕਾਂ ਵਾਲਾ ਭੱਜ ਗਿਆ। 100 ਸਤਿਕਾਰ ਸੋਨੀ ਸੰਤੀ ਸਰਪੰਚ ਵੱਲੋਂ ਜੀ।
ਇੱਕ ਗੱਲ ਤੇ ਹੈ, ਉਹਦਾ ਵਜ਼ਨ ਘੱਟ ਸੀ ਬਾਈ ਸਤਨਾਮ ਜੀ।
ਲਗਾ ਬਹੁਤ ਸੋਹਣਾ ਲੱਗਿਆ।
ਔਰ ਜੇ ਭਾਵੇਂ ਜੱਫਾ ਲੱਗਿਆ ਨਹੀਂ ਲੱਗਿਆ, ਪਰ ਕਹਿੰਦੇ ਮੰਜੇ ਦੇ ਚਾਰੇ ਪਾਵੇ ਹਿੱਲ ਗਏ ਆ। ਇਹ ਗੱਲ ਵੱਡੀ ਹੈ। ਮੰਜਾ ਹਿਲਾਤਾ ਮੁੰਡੇ ਨੇ, ਰੇਡਰ ਹਿਲਾ ਦਿੱਤਾ ਹੈ। ਆ ਗਿਆ ਸੋਨੀ, ਫਾਈਨਲ ਮੈਚ ਹੈ। ਉਹ ਪੂਹਲੇ ਵਾਲਿਓ, ਨਜ਼ਾਰਾ ਬੱਝਿਆ ਪਿਆ ਹੈ। ਆਹ ਰੇਡ ਪੈ ਗਈ, ਪਰ ਸਾਹਮਣੇ ਸੋਨੀ ਆ ਗਿਆ, ਸੋਨੀ ਆ ਗਿਆ। ਇਹ ਸੋਨੀ ਹੈ ਮੇਰੇ ਵੀਰੋ, ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ। ਲਾਈਵ ਸਪੋਰਟ ਦੇ ਜ਼ਰੀਏ ਚੱਲਦਾ ਹੋਇਆ ਮੈਚ। ਬੱਬੀ ਹੋਣੀਂ ਖੁਸ਼ ਹੈ। ਸਿੰਘ ਆਰ ਕੇ ਟਿਕਟ ਵਾਲੇ ਕਹਿੰਦੇ ਮੁੰਡੇ ਜਿੰਨੇ ਜੱਫੇ ਲਾਉਣਗੇ, 5-500 ਲਿਖੀ ਚੱਲਿਓ ਜਿੰਨੇ ਲੱਗ ਗਏ ਭਰਾਵਾ, ਮੈਨੂੰ ਤੇ ਯਾਦ ਨਹੀਂ ਰਹਿੰਦਾ।
ਫੋਨ ਨਹੀਂ ਚੱਕਿਆ ਤੈਨੂੰ ਫੋਨ ਲਾਇਆ।
ਗੁਰਜੀਤ ਠੇਕੇਦਾਰ ਹੋਣੀਂ ਸਾਡੇ ਵੀਰ ਵੱਡੇ ਮਾਣ ਕਰਕੇ ਗਏ ਐ। ਸਿੰਘ ਆਰ ਕੇ ਟਿਕਟ ਵਾਲੇ ਵੀਰ ਸਾਡੇ ਬੱਬੀ ਹੋਣੀਂ। ਔਰ ਸਾਹਮਣੇ ਨੀਟਾ ਰੇਡ ਪਾ ਰਿਹਾ ਹੈ। ਚੱਕ ਮੈਕ ਛੋਟੇ ਵੀਰ, ਕਰੀਂ ਗੱਲ।
ਆਹ ਸਾਹਮਣੇ ਨੀਟਾ ਕਰੇ, ਚੱਕ ਰਾਮ ਸਿੰਘ ਵਾਲਾ ਪਿੰਡ ਹੈ, ਕਬੱਡੀ ਪਾ ਰਿਹਾ, ਬੈਗ ਫੈਂਕਦਾ, ਬੈਗ ਫੈਂਕ ਜਾਂਦਾ। ਏ ਬੱਲੇ!
ਅਰਸ਼ਾ, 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 ਅਰਸ਼, ਅਰਸ਼, ਏ ਬੱਲੇ, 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 ਬੱਲੇ!
ਤਾੜੀਆਂ, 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 ਤਾੜੀਆਂ ਜ਼ੋਰਦਾਰ। ਓ ਮੈਚ ਫਾਈਨਲ ਚੱਲਦਾ।
ਇੱਕ ਮਿੰਟ ਜੀ, ਆ ਜਿਹੜਾ ਜੱਫਾ ਲੱਗਿਆ ਬਾਈ, 500 ਆਰ ਕੇ ਸਿੰਘ ਟਿਕਟ ਵਾਲਾ ਵੱਲੋਂ, 1100 ਬਾਈ ਬਿੱਟੂ ਵੱਲੋਂ, 1100 ਬਾਈ ਉਹਦੇ ਆਪਣੇ ਬਲਵਿੰਦਰ ਸਰਪੰਚ ਵੱਲੋਂ, 2200 ਤੇ 500, 2500, ਬਾਕੀ ਸ਼ਰਨਾ, ਕਾਲੂ, ਹਰਸ਼ੇ, ਉਹਨਾਂ ਵੱਲੋਂ 500, 3000 ਦੇ ਦਿਓ ਮੁੰਡੇ ਨੂੰ। ਅਰਸ਼ ਦੇ ਦੋ ਜੱਫੇ 4500 ਦੇ। ਬਿੰਦਰ ਪੂਹਲਾ ਤੇ ਬਿੱਟੂ ਪੂਹਲਾ, ਇਹਨਾਂ ਵੀਰਾਂ ਵੱਲੋਂ 4500 ਦੇ, ਪੰਜ ਹੀ ਕਰ ਦਿਓ ਜੀ ਹੁਣ, 500 ਪਿੱਛੇ ਕੀ ਹੈ। ਅਰਸ਼ ਦੇ ਦੋ ਜੱਫੇ 5000 ਦੇ ਮੇਰੇ ਵੀਰੋ, ਬਿੱਟੂ ਬਾਈ ਤੇ ਨਾਲ ਸਾਡਾ ਭਰਾ ਬਲਵਿੰਦਰ। ਇਹ ਇੰਦਰ, ਇਹ ਹੈ ਇੰਦਰ ਚੱਕਾਂ ਵਾਲਾ ਜਿਹੜਾ ਨੰਬਰ ਲੈ ਕੇ ਆਇਆ ਹੈ। ਉਹ ਪੂਹਲੇ ਵਾਲੇ, ਆਉਂਦਾ ਨਜ਼ਾਰਾ।
ਓ ਤਾੜੀਆਂ, ਤਾੜੀਆਂ ਜ਼ੋਰਦਾਰ ਮਾਰੋ, ਤਾੜੀਆਂ ਮਾਰੋ। ਮੈਚ ਫਾਈਨਲ ਚੱਲਦਾ, ਮੈਚ ਫਾਈਨਲ ਚੱਲਦਾ ਕਬੱਡੀ। ਕਿਹੜੇ ਕਿਹੜੇ ਪਿਆਰ ਕਰ ਕੇ ਤਾੜੀਆਂ ਮਾਰ ਕੇ ਆਹ ਸਾਹਮਣੇ।
ਸੋਨੀ, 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 ਸੋਨੀ ਕਬੱਡੀ ਪਾ ਰਿਹਾ ਇਧਰਲੇ ਪਾਸੇ, ਨੰਬਰ ਰੇਡਰ ਦਾ।
ਤਾੜੀਆਂ।
ਨੰਬਰ ਰੇਡਰ ਦਾ। ਓਏ ਜਿਹੜੇ ਜਿਹੜੇ ਕਹਿੰਦੇ ਆ ਪੂਹਲਾ ਫਾਸਟ ਆਊ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
1000 ਸਿੰਘ ਆਰਕੇ ਟਿਕਟ ਵਾਲੇ ਕਹਿੰਦੇ ਵੀ 1000 ਕਰ ਦਿਓ ਜੀ ਸਾਡੇ ਭਰਾ।
ਲਓ ਸਾਹਮਣੇ ਇੰਦਰ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ ਚੱਕ ਰਾਮ ਸਿੰਘ ਵਾਲਾ ਦੇ ਢੇਰੇ ਦੇ ਥੋੜੇ ਥੋੜੇ ਰਸ ਘਟਾ ਦਈਏ ਜੀ।
ਸਿੰਘ ਕੈਨੇਡਾ ਵੱਲੋਂ ਸੋਨੀ ਪੂਹਲੇ ਵਾਲੇ ਦੇ ਲਈ 200 ਦੇ ਮਾਨ ਸਨਮਾਨ ਦੇ ਦਾਦਾ ਜੀ। ਨਿੱਕਾ, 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 1000, 5000, 6000 ਦਾ ਜੱਫਾ ਮੇਰੇ ਵੀਰੋ, ਸ਼ੈਰੀ ਡੇਅਰੀ ਵਾਲਾ। ਉਹ ਤਾੜੀਆਂ! ਲੈ ਵੀ ਆ ਗੁਰਭਗਤ ਦੇ ਸੋਨੀ ਤੇਰੇ ਲਈ ਪੈਸੇ। 200 ਰੁਪਇਆ ਹੈਪੀ ਵੱਲੋਂ, ਨਿੱਕੇ ਦੇ ਭਰਾ ਵੱਲੋਂ। ਆ ਸੋਨੀ ਪੈਸੇ ਲੈ ਜੀ ਤੇਰੇ, ਮੇਰੇ ਕੋਲ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੈ ਵੀ ਨਿੱਕਿਆ, ਸ਼ੈਰੀ ਡੇਅਰੀ ਵਾਲੇ ਵੱਲੋਂ 5000, 1000 ਸਿੰਘ ਆਰਕੇ ਟਿਕਟ ਵਾਲਿਆਂ ਵੱਲੋਂ। ਸ਼ੀਰੇ ਜੰਡਾਂ ਵਾਲੇ ਦਾ ਸਨਮਾਨ ਜੀ, ਸਾਡੇ ਵੀਰ।
ਚੱਲ ਵੀ।
ਆਏ ਰਾਮ ਸਿੰਘ ਦੀ ਟੀਮ 100 ਰੁਪਈਆ ਲਵੇ, ਚੱਕ ਰਾਮ ਸਿੰਘ ਦੀ ਟੀਮ 100 ਰੁਪਈਆ ਲਵੇ।
ਇੱਧਰ ਉਹਦੇ ਨਾਲ ਵੀਡੀਓ ਬਣਾ ਕੇ ਅੱਗੇ।
ਕਿਹਦੇ ਨਾਲ?